ਬੱਚਿਆਂ ਨੂੰ ਮੋਬਾਈਲ ਫੋਨ ਦੇਣ ਵਾਲੇ ਮਾਪੇ ਸਾਵਧਾਨ! ਫੋਨ ਦੀ ਲਤ ਬਣਾ ਰਹੀ ਹੈ ਬੱਚਿਆਂ ਨੂੰ ਗੁੱਸੇਖੋਰ ਤੇ ਚਿੜਚਿੜਾ। ਇਹਨਾਂ ਲੱਛਣਾਂ ਦੇ ਉੱਤੇ ਜ਼ਰਾ ਦਿਓ ਧਿਆਨ। ਜੀ ਹਾਂ, ਅੱਜਕੱਲ੍ਹ ਛੋਟੇ ਬੱਚੇ ਵੀ ਮੋਬਾਈਲ ਫੋਨਾਂ ਦੇ ਨਾਲ ਚਿੰਬੜੇ ਰਹਿੰਦੇ ਨੇ। ਮਾਪੇ ਸੋਚਦੇ ਨੇ ਕਿ ਜੇਕਰ ਬੱਚਾ ਕੁਝ ਦੇਰ ਦੇ ਲਈ ਵੀਡੀਓ ਦੇਖਦਾ ਹੈ ਤਾਂ ਉਹ ਸ਼ਾਂਤੀ ਦੇ ਨਾਲ ਰਹੇਗਾ, ਪਰ ਹੌਲੀ-ਹੌਲੀ ਇਹ ਆਦਤ ਇੱਕ ਗੰਭੀਰ ਰੂਪ ਧਾਰਨ ਕਰ ਲੈਂਦੀ ਹੈ। ਦਰਅਸਲ ਮਾਪੇ ਸੋਚਦੇ ਨੇ ਕਿ ਜੇਕਰ ਬੱਚਾ ਕੁਝ ਦੇਰ ਦੇ ਲਈ ਵੀਡੀਓ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਕੋਈ ਐਂਟਰਟੇਨਮੈਂਟ, ਕੋਈ ਸੀਰੀਅਲ ਜਾਂ ਫਿਰ ਕੋਈ ਕਾਰਟੂਨ ਦੇਖਦੇ ਨੇ ਤਾਂ ਉਹ ਸ਼ਾਂਤੀ ਦੇ ਨਾਲ ਰਹਿ ਸਕਦੇ ਨੇ, ਪਰ ਹੌਲੀ-ਹੌਲੀ ਇਹ ਆਦਤ ਇੱਕ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ। ਮਾਹਿਰਾਂ ਦਾ ਕਹਿਣਾ ਹੈਗਾ ਕਿ ਜ਼ਿਆਦਾ ਸਕਰੀਨ ਟਾਈਮ ਨਾ ਸਿਰਫ ਬੱਚਿਆਂ ਦੇ ਮਾਨਸਿਕ ਵਿਕਾਸ ਨੂੰ ਪ੍ਰਭਾਵਿਤ ਕਰਦਾ ਹੈ, ਸਗੋਂ ਉਹਨਾਂ ਦੇ ਵਿਵਹਾਰ ਦੇ ਵਿੱਚ ਵੀ ਵੱਡੇ ਬਦਲਾਅ ਲਿਆਉਂਦਾ ਹੈ। ਜੋ ਬੱਚੇ ਜ਼ਿਆਦਾ ਮੋਬਾਈਲ ਦੀ ਵਰਤੋਂ ਕਰਦੇ ਨੇ, ਉਹ ਰਿਸ਼ਤੇਦਾਰਾਂ ਅਤੇ ਦੋਸਤਾਂ ਤੋਂ ਦੂਰੀ ਬਣਾਈ ਰੱਖਣਾ ਸ਼ੁਰੂ ਕਰ ਦਿੰਦੇ ਨੇ। ਉਹ ਗੱਲਬਾਤ ਤੋਂ ਝਿਜਕਦੇ ਨੇ ਅਤੇ ਸਮਾਜਿਕ ਸਮਾਗਮਾਂ ਦੇ ਵਿੱਚ ਅਹਿਸਾਸ ਮਹਿਸੂਸ ਕਰਦੇ ਨੇ। ਇਹ ਉਹਨਾਂ ਦੇ ਵਿਸ਼ਵਾਸ ਅਤੇ ਸਮਾਜਿਕ ਵਿਕਾਸ ਦੇ ਵਿੱਚ ਵੀ ਰੁਕਾਵਟ ਪਾਉਂਦਾ ਹੈ। ਬੱਚਿਆਂ ਨੂੰ ਮੋਬਾਈਲ ਤੋਂ ਤੁਰੰਤ ਮਨੋਰੰਜਨ ਮਿਲਦਾ ਹੈ ਅਤੇ ਜਦੋਂ ਇਹ ਸਹੂਲਤ ਖੋਹ ਲਈ ਜਾਂਦੀ ਹੈ ਤਾਂ ਉਹ ਗੁੱਸੇ ਹੋ ਜਾਂਦੇ ਨੇ। ਕਈ ਵਾਰ ਉਹ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਵੀ ਜੋ ਕਿ ਚੀਕਣਾ ਜਾਂ ਫਿਰ ਗੁੱਸਾ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਵਿਵਹਾਰ ਹੌਲੀ-ਹੌਲੀ ਆਮ ਹੋ ਜਾਂਦਾ ਹੈ ਅਤੇ ਗੁੱਸਾ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਇੱਕ ਸਥਾਈ ਭਾਵਨਾ ਬਣ ਸਕਦਾ ਹੈ। ਲਗਾਤਾਰ ਵੀਡੀਓ ਜਾਂ ਫਿਰ ਗੇਮਾਂ ਦੇਖਣ ਦੇ ਨਾਲ ਬੱਚਿਆਂ ਦਾ ਧਿਆਨ ਬਹੁਤ ਜਲਦੀ ਭਟਕਣ ਸ਼ੁਰੂ ਲੱਗ ਜਾਂਦਾ ਹੈ। ਪੜ੍ਹਾਈ ਦੇ ਦੌਰਾਨ ਉਹਨਾਂ ਦਾ ਧਿਆਨ ਕਮਜ਼ੋਰ ਹੋਣ ਲੱਗ ਜਾਂਦਾ ਹੈ ਅਤੇ ਉਹਨਾਂ ਨੂੰ ਚੀਜ਼ਾਂ ਯਾਦ ਨਹੀਂ ਰਹਿੰਦੀਆਂ। ਛੋਟੀਆਂ-ਛੋਟੀਆਂ ਗੱਲਾਂ ਭੁੱਲਣ ਦੀ ਆਦਤ ਵਿੱਚ ਵੀ ਜੋ ਕਿ ਵੱਧ ਜਾਂਦੀਆਂ ਨੇ। ਫੋਨ ਦੀ ਸਕਰੀਨ ਤੋਂ ਨਿਕਲਣ ਵਾਲੀ ਨੀਲੀ ਰੋਸ਼ਨੀ ਬੱਚਿਆਂ ਦੀ ਨੀਂਦ ਨੂੰ ਪ੍ਰਭਾਵਿਤ ਕਰਦੀ ਹੈ। ਉਹ ਦੇਰ ਤੱਕ ਜਾਗਦੇ ਰਹਿੰਦੇ ਨੇ ਅਤੇ ਸਵੇਰੇ ਦੇਰ ਦੇ ਨਾਲ ਉੱਠਦੇ ਨੇ। ਨਤੀਜੇ ਦੇ ਵਜੋਂ ਥਕਾਵਟ ਅਤੇ ਚਿੜਚਿੜਾਪਨ ਉਹਨਾਂ ਦੇ ਸੁਭਾਅ ਦਾ ਇੱਕ ਹਿੱਸਾ ਬਣ ਜਾਂਦਾ ਹੈ, ਜੋ ਉਹਨਾਂ ਦੀ ਸਿਹਤ ਦੇ ਉੱਤੇ ਵੀ ਕਾਫੀ ਅਸਰ ਪਾਉਂਦਾ ਹੈ। ਬੱਚਿਆਂ ਨੂੰ ਸਿਰਫ ਸੀਮਿਤ ਸਮੇਂ ਦੇ ਲਈ ਸਕਰੀਨ ਸਮਾਂ ਦਿਓ, ਨਾ ਕਿ ਸਾਰਾ ਦਿਨ ਉਹਨਾਂ ਨੂੰ ਫੋਨ ਦਿਓ ਅਤੇ ਸਮਾਂ ਸਾਰਣੀ ਇੱਕ ਬਣਾ ਕੇ ਰੱਖੋ। ਮੋਬਾਈਲ ਦੀ ਵਰਤੋਂ ਖੁਦ ਘੱਟ ਕਰੋ ਤਾਂ ਜੋ ਬੱਚੇ ਤੁਹਾਡੇ ਤੋਂ ਸਿੱਖ ਸਕਣ। ਬਾਹਰ ਖੇਡੋ, ਕਿਤਾਬਾਂ ਪੜ੍ਹੋ, ਕਹਾਣੀਆਂ ਸੁਣਾਓ, ਉਹਨਾਂ ਨੂੰ ਡਰਾਇੰਗ, ਸੰਗੀਤ, ਮਿਊਜ਼ਿਕ, ਡਾਂਸ ਵਰਗੀਆਂ ਰਚਨਾਤਮਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਕਰੋ। ਆਪਣੇ ਬੱਚਿਆਂ ਨੂੰ ਪੁਰਾਣੀਆਂ ਜੋ ਦੱਸ ਦਈਏ ਕਿ ਜੋ ਪੁਰਾਣਾ ਸੱਭਿਆਚਾਰ ਹੈ, ਉਸ ਦੇ ਨਾਲ ਉਹਨਾਂ ਨੂੰ ਜ਼ਰੂਰ ਮਿਲਾਇਆ ਕਰੋ। ਸੌਣ ਤੋਂ 1 ਘੰਟਾ ਪਹਿਲਾਂ ਮੋਬਾਈਲ ਫੋਨ ਜ਼ਰੂਰ ਬੰਦ ਕਰ ਦਿਆ ਕਰੋ ਤਾਂ ਜੋ ਨੀਂਦ ਪ੍ਰਭਾਵਿਤ ਨਾ ਹੋ ਸਕੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਮਾਪੇ ਇਸ ਖਬਰ ਨੂੰ ਜ਼ਰੂਰ ਇੱਕ ਦੂਜੇ ਨਾਲ ਜ਼ਰੂਰ ਸ਼ੇਅਰ ਕਰਿਓ, ਅੱਗੇ ਵੀ ਰਿਸ਼ਤੇਦਾਰਾਂ ਦੇ ਵਿੱਚ ਆਪਣੇ ਫਰੈਂਡਸ ਨੂੰ ਜ਼ਰੂਰ ਸਾਂਝਾ ਕਰਿਓ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਬੱਚੇ ਹੁੰਦੇ ਨੇ, ਕਈਆਂ ਦੇ ਘਰ ਦੇ ਵਿੱਚ ਬੱਚੇ ਵੀ ਨਹੀਂ ਹੁੰਦੇ, ਤਾਂ ਵੀ ਲੋਕ ਮੋਬਾਈਲ ਫੋਨ ਦੀ ਹਰ ਕੋਈ ਵਰਤੋਂ ਕਰਦਾ ਹੈ। ਤਾਂ ਬੱਚਿਆਂ ਦੇ ਲਈ ਇੱਕ ਖਾਸ ਖਬਰ, ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ। ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਕਰੋ, ਮੋਬਾਈਲ ਤੋਂ ਘੱਟ ਤੋਂ ਘੱਟ ਜਿਹੜੀ ਕਿ ਦੇਖਣ ਲਈ ਉਹਨਾਂ ਨੂੰ ਇਜਾਜ਼ਤ ਦਿਆ ਕਰੋ, ਇੱਕ ਟਾਈਮ ਨਿਰਧਾਰਤ ਕਰ ਲਿਆ ਕਰੋ, ਕਿਉਂਕਿ ਲਗਾਤਾਰ ਸਕਰੀਨ ਦੇਖਣਾ ਕਿਤੇ ਬੱਚਿਆਂ ਦੇ ਸੁਭਾਅ ਦੇ ਵਿੱਚ ਵੀ ਕਾਫੀ ਗੰਭੀਰ ਤਬਦੀਲੀ ਆ ਸਕਦੀ ਹੈ।